ਮੇਰੇ ਪ੍ਰਭ ਸਰਧਾ ਭਗਤ ਮਨ ਭਾਵੈ, ਜਨ ਕੀ ਪੈਜ ਸਵਾਰੇ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਗ ਨੌ ਸੌ ਬਿਆਸੀ ਚੋਂ ਲਿਆ ਗਿਆ ਹੈ। ਭਾਵ ਇਹ ਹੈ, ਜੋ ਮਨੁੱਖ ਸ਼ਰਧਾ ਅਤੇ ਸੱਚੇ ਦਿਲ ਨਾਲ ਵਾਹਿਗੁਰੂ ਦੀ ਭਗਤੀ ਕਰਦੇ ਹਨ, ਵਾਹਿਗੁਰੂ ਉਹਨਾਂ ਦੀ ਲਾਜ ਰੱਖਦੇ ਹਨ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਬਹੁਤ ਸਮੇਂ ਤੋਂ ਮੀਂਹ ਨਹੀਂ ਪਿਆ ਸੀ। ਮੀਂਹ ਨਾ ਪੈਣ ਕਰਕੇ ਜ਼ਮੀਨ ਸੁੱਕ ਰਹੀ ਸੀ, ਜਿਸ ਨਾਲ ਫਸਲਾਂ ਵੀ ਸੁੱਕ ਰਹੀਆਂ ਸਨ। ਉਸ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਅਰਦਾਸ ਕਰਨ ਦਾ ਫੈਸਲਾ ਕੀਤਾ ਤਾਂ ਜੋ ਮੀਂਹ ਪੈ ਜਾਵੇ ਅਤੇ ਉਹਨਾਂ ਦੀਆਂ ਫਸਲਾਂ ਬਚ ਸਕਣ। ਉਹਨਾਂ ਸਭ ਨੇ ਇੱਕ ਥਾਂ ਤੇ ਇਕੱਠੇ ਹੋ ਕੇ ਅਰਦਾਸ ਕਰਨੀ ਸ਼ੁਰੂ ਕੀਤੀ। ਇਸ ਦੌਰਾਨ ਉੱਥੋਂ ਲੰਘ ਰਹੇ ਇੱਕ ਸਿੱਖ ਸੰਤ ਨੇ ਉਹਨਾਂ ਨੂੰ ਵੇਖਿਆ ਤੇ ਪੁੱਛਿਆ, ਤੁਸੀਂ ਸਭ ਇੱਥੇ ਇਕੱਠੇ ਹੋ ਕੇ ਕੀ ਕਰ ਰਹੇ ਹੋ? ਉਹਨਾਂ ਲੋਕਾਂ ਵਿੱਚੋਂ ਇੱਕ ਨੇ ਉਹਨਾਂ ਨੂੰ ਦੱਸਿਆ, ਅਸੀਂ ਮੀਂਹ ਲਈ ਅਰਦਾਸ ਕਰ ਰਹੇ ਹਾਂ, ਜੇਕਰ ਮੀਂਹ ਨਾ ਪਿਆ ਤਾਂ ਫਸਲਾਂ ਸੁੱਕ ਜਾਣਗੀਆਂ। ਸੰਤ ਜੀ ਨੇ ਉਹਨਾਂ ਦੀ ਗੱਲਾਂ ਨੂੰ ਸੁਣਿਆ, ਉਹਨਾਂ ਵੱਲ ਵੇਖਿਆ ਤੇ ਆਖਿਆ, ਇਹ ਤਾਂ ਬਹੁਤ ਵਧੀਆ ਗੱਲ ਹੈ, ਪਰ ਕੀ ਤੁਸੀਂ ਛਤਰੀਆਂ ਵੀ ਲੈ ਕੇ ਆਏ ਹੋ? ਸਭ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ, ਕੋਈ ਵੀ ਛਤਰੀ ਲੈ ਕੇ ਨਹੀਂ ਆਇਆ ਸੀ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਪਰ ਇਸ ਗੱਲ ਦਾ ਕੀ ਪਤਾ ਮੀਂਹ ਪਵੇਗਾ ਵੀ ਜਾਂ ਨਹੀਂ। ਸੰਤ ਨੇ ਫੇਰ ਆਖਿਆ, ਅਰਦਾਸ ਤਾਂ ਤੁਸੀਂ ਕਰ ਰਹੇ ਹੋ, ਪਰ ਜੇ ਵਿਸ਼ਵਾਸ ਹੀ ਨਹੀਂ ਕਿ ਮੀਂਹ ਪਵੇਗਾ ਤਾਂ ਤੁਹਾਡੀ ਅਰਦਾਸ ਕਿਵੇਂ ਕਬੂਲ ਹੋਵੇਗੀ? ਉਹਨਾਂ ਨੇ ਸਭ ਨੂੰ ਘਰ ਜਾਣ ਲਈ ਆਖਿਆ। ਉਹ ਲੋਕ ਸੋਚੀਂ ਪੈ ਗਏ, ਅਸੀਂ ਵਾਹਿਗੁਰੂ ਅੱਗੇ ਅਰਦਾਸ ਤਾਂ ਕਰ ਰਹੇ ਹਾਂ, ਪਰ ਅਸੀਂ ਵਿਸ਼ਵਾਸ ਹੀ ਨਹੀਂ ਕਰਦੇ ਕਿ ਉਹ ਅਸੀਂ ਜੋ ਮੰਗ ਰਹੇ ਹਾਂ ਉਹ ਦੇ ਸਕਦਾ ਹੈ। ਉਹਨਾਂ ਨੂੰ ਆਪਣੀ ਗਲਤੀ ਸਮਝ ਆ ਗਈ। ਉਹ ਘਰ ਗਏ, ਪਰ ਇਸ ਵਾਰ ਪੂਰੇ ਵਿਸ਼ਵਾਸ ਨਾਲ ਵਾਹਿਗੁਰੂ ਅੱਗੇ ਅਰਦਾਸ ਕੀਤੀ ਅਤੇ ਫਿਰ ਕੁਝ ਸਮੇਂ ਬਾਅਦ ਮੀਂਹ ਸ਼ੁਰੂ ਹੋ ਗਿਆ। ਅਸੀਂ ਅਕਸਰ ਵਾਹਿਗੁਰੂ ਅੱਗੇ ਮੰਗਦੇ ਤਾਂ ਬਹੁਤ ਕੁਝ ਹਾਂ, ਪਰ ਕੀ ਅਸੀਂ ਉਸ ਤੇ ਪੂਰਾ ਵਿਸ਼ਵਾਸ ਕਰਦੇ ਹਾਂ? ਅਰਦਾਸ ਤਦ ਹੀ ਕਬੂਲ ਹੁੰਦੀ ਹੈ ਜਦ ਅਸੀਂ ਸਿਰਫ ਮੰਗਣ ਦੀ ਬਜਾਏ ਮੰਨਣ ਵੀ ਲੱਗ ਪਈਏ। ਮੈਂ ਹੋਰ ਥਾਹੂ ਨਾਹੀ ਜਿਸ ਪੇਹੀ, ਕਰੋ ਬੇਨਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਇਹ ਸ਼ਬਦ ਵਿੱਚ ਗੁਰੂ ਜੀ ਫਰਮਾਉਂਦੇ ਹਨ, ਅਸੀਂ ਸਿਰਫ ਅਤੇ ਸਿਰਫ ਪਰਮਾਤਮਾ ਦੀ ਹੀ ਸ਼ਰਨ ਵਿੱਚ ਜਾ ਕੇ ਅਰਦਾਸ ਕਰ ਸਕਦੇ ਹਾਂ। ਵਾਹਿਗੁਰੂ ਹੀ ਸਾਡੇ ਦੁੱਖ ਸੁੱਖ ਦਾ ਸਹਾਰਾ ਤੇ ਨਿਆਂ ਦੇਣ ਵਾਲਾ ਹੈ। ਜੇ ਅਸੀਂ ਪੂਰੇ ਭਰੋਸੇ ਨਾਲ ਉਹਨਾਂ ਨੂੰ ਯਾਦ ਕਰੀਏ ਤਾਂ ਉਹ ਸਾਡੀ ਲਾਜ ਰੱਖਦੇ ਹਨ। ਧੰਨਵਾਦ।